ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਬਹੁਤ ਵਧੀਆ। ਆ ਦੇਖੋ ਜੀ, ਮਸੰਮੀਆਂ ਕਹਿੰਦੇ ਜਾਂ ਸਾਰੇ ਕਹਿੰਦੇ, ਤੇ ਕੱਚੇ ਲੱਗਦੇ ਆ ਜੀ, ਪਰ ਇਹਨਾਂ ਨੂੰ ਪੀਲਾ ਜਿਹਾ ਰੰਗ ਨਹੀਂ ਹੋਇਆ। ਜਿਹੜਾ ਪੀਲਾ ਰੰਗ ਹੁੰਦਾ ਉਹ ਪਾਟ ਕੇ ਥੱਲੇ ਡਿੱਗ ਪੈਂਦੇ। ਸ਼ਾਇਦ ਇਹ ਸੰਤਰੇ ਹੋਣਗੇ, ਪਤਾ ਨਹੀਂ। ਤੇ ਆ ਸਾਹਮਣੇ ਘਰ ਵਾਲਿਆਂ ਦਾ ਰੰਗ ਕਿੰਨਾ ਸੋਹਣਾ ਘਰ ਦਾ, ਚਿੱਟਾ ਜਿਹਾ ਕਰੀਮ ਜਿਹਾ ਹੋਣਾ ਤੇ ਨਾਲ ਕੀਤਾ ਖਾਕੀ। ਤੇ ਮੇਰੇ ਟਾਈਮ ਹੋਇਆ ਵਾ ਦੋ ਵੱਜ ਕੇ ਚੌਵੀ ਮਿੰਟ ਸ਼ਾਮਾਂ ਦੇ, ਤੇ ਅੱਜ ਬੁੱਧਵਾਰ ਕਰਕੇ ਬੱਚਿਆਂ ਨੂੰ ਛੁੱਟੀ ਜਲਦੀ ਹੋ ਗਈ। ਤੇ ਮੌਸਮ ਹੈਗਾ ਜੀ, ਮੀਂਹ ਆਉਣ ਦੀ ਸੰਭਾਵਨਾ ਹੈਗੀ। ਆ ਬੂਟਾ ਕਿੰਨਾ ਉੱਲਰਿਆ ਪਿਆ ਫੁੱਲਾਂ ਵਾਲਾ, ਤੁਰਨ ਵਾਲੀ ਜਗ੍ਹਾ ਵੀ ਇਹਨੇ ਰੋਕੀ ਪਈ ਹੈ ਪਚਾਨਵੇਂ ਪਰਸੈਂਟ। ਤੇ ਕੁਛ ਆ ਵੱਡੇ ਵੱਡੇ ਦਰਖਤਾਂ ਨੇ ਰੋਕੀ। ਹਾਂਜੀ, ਮੀਂਹ ਪੈਣ ਵਾਲਾ ਮੌਸਮ ਹੈਗਾ ਤੇ ਦੇਖੋ ਆਉਂਦਾ ਕਿ ਨਹੀਂ ਆਉਂਦਾ। ਨੜਿਨਵੇਂ ਪਰਸੈਂਟ ਤੇ ਲੱਗਦਾ ਆਊਗਾ। ਮਾੜੀਆਂ ਮਾੜੀਆਂ ਨਾ ਮਾਤਰ ਜਿਹੀਆਂ ਕਣੀਆਂ ਪੈਣ ਡਈਆਂ। ਤੇ ਕੱਲ੍ਹ ਦੀਵਾਲੀ ਮੇਰੀ ਠੀਕ ਰਹੀ, ਕਿਉਂਕਿ ਮੈਂ ਆਪਦੇ ਕੰਮ ਕੁੰਮ ਕਰਨ ਗਈ, ਉੱਥੇ ਚਾਰ ਪੰਜ ਘੰਟੇ ਲੱਗ ਗਏ। ਦਿਨ ਦਾ ਸਮਾਂ ਇਸ ਤਰ੍ਹਾਂ ਹੀ ਲੰਘ ਗਿਆ। ਅਤੇ ਬਾਅਦ ਵਿੱਚ ਤੁਹਾਨੂੰ ਪਤਾ ਫਿਰ ਘਰੋਂ ਬਾਹਰ ਤਿੰਨ ਚਾਰ ਘੰਟੇ ਲੰਘਣ ਅਤੇ ਫਿਰ ਸਾਰਾ ਕੰਮ ਪਿੱਛੇ ਪੈ ਜਾਂਦਾ। ਕਈ ਵਾਰੀ ਜੋ ਇਨਸਾਨ ਸੋਚਦਾ ਉਹ ਹੁੰਦਾ ਨਹੀਂ, ਜੋ ਨਹੀਂ ਸੋਚਦਾ ਉਹ ਹੋ ਜਾਂਦਾ। ਅਤੇ ਉਸ ਤੋਂ ਬਾਅਦ ਫਿਰ ਇੰਨਾ ਸੀਗਾ ਕਿ ਮੈਂ ਘਰ ਦੇ ਕੰਮ ਧੰਦੇ ਕਰ ਗਈ ਸੀਗੀ, ਅਤੇ ਜੇ ਕਹਿ ਦਿੰਦੀ ਆ ਕੇ ਕਰੂੰਗੀ ਫਿਰ ਤਾਂ ਅੱਜ ਤੱਕ ਪੈ ਜਾਣੇ ਸੀਗੇ, ਅੱਜ ਦੇ ਦਿਨ ਤੱਕ। ਅਤੇ ਵਧੀਆ ਕੀਤਾ ਮੈਂ ਕੰਮ ਕੁਮ ਕਰਕੇ ਗਈ। ਅਤੇ ਫਿਰ ਹੈਲੋ, ਅਤੇ ਉਸ ਤੋਂ ਬਾਅਦ ਫਿਰ ਸ਼ਾਮੀ ਤਿਆਰ ਹੋ ਕੇ ਗੁਰੂ ਘਰ ਗਏ, ਉੱਥੇ ਵੱਜ ਗਏ ਦਸ। ਸੰਗਤ ਬਹੁਤ ਜ਼ਿਆਦਾ ਆਈ, ਹੱਦੋਂ ਵੱਧ ਆਈ। ਕਹਿ ਸਕਦੇ ਦੀਵਾਲੀ ਬਹੁਤ ਵਧੀਆ ਰਹੀ, ਪਰ ਮੈਂ ਸਵੇਰ ਦੇ ਵੇਲੇ ਹੀ ਚਾਰ ਨੁੱਕਰਾਂ ਵਾਲਾ ਦੀਵਾ ਲਾ ਦਿੱਤਾ ਸੀਗਾ। ਅਤੇ ਚਾਰ ਨੁੱਕਰਾਂ ਵਾਲੇ ਪੰਜ ਛੇ ਦੀਵੇ ਘਰੇ ਲਿਆ ਕੇ ਰੱਖੇ ਸੀ ਮੈਂ। ਇੱਕ ਪਿਛਲੇ ਸਾਲ ਦਾ ਪਿਆ ਸੀ, ਨਵਾਂ ਹੀ ਵਰਤਿਆ ਨਹੀਂ ਸੀ ਮੈਂ।
ਫਿਰ ਮੈਂ ਇੱਕ ਦੀਵਾ ਘਰੇ ਲਾ ਦਿੱਤਾ ਸਵੇਰੇ ਚਾਰ ਨੁੱਕਰਾਂ ਵਾਲਾ ਸਰ੍ਹੋਂ ਦਾ ਤੇਲ ਪਾ ਕੇ। ਉਹੀ ਫਿਰ ਮੈਂ ਕਾਫੀ ਘੰਟੇ ਚੱਲਦਾ ਰਿਹਾ। ਫਿਰ ਮੈਂ ਸ਼ਾਮੀ ਵੀ ਦੀਵਾਲੀ 'ਤੇ ਜਾਣ ਲੱਗੀ, ਉਹ ਦੀਵਾ ਚਲਾ ਗਈ ਸੀਗੀ ਹੋਰ ਤੇਲ ਪਾ ਕੇ। ਅਤੇ ਗੁਰਦੁਆਰੇ ਆ ਕੇ ਫਿਰ ਦਸ ਵਜੇ ਬੰਦ ਕਰਤਾ। ਅਤੇ ਕਿਉਂਕਿ ਫਿਰ ਹੁੰਦਾ ਵੀ ਅੱਗ ਉੱਗ ਨਾ ਲੱਗ ਜਾਏ ਘਰ ਨੂੰ। ਸਵੇਰੇ ਉੱਠ ਕੇ ਤੇਲ ਪਿਆ ਸੀ ਉਹ 'ਚ, ਫਿਰ ਉਹ ਬੱਤੀਆਂ ਜਿਹੀਆਂ ਚਲਾਤੀਆਂ। ਅਤੇ ਮਠਿਆਈ ਲਿਆਂਦੀ ਸੀ ਗੁਰਦੁ ਗੁਰਦੁਆਰੇ ਲੈ ਕੇ ਜਾਣ ਵਾਸਤੇ, ਜਲੇਬੀਆਂ, ਫਿਰ ਪਤੀਸਾ, ਫਿਰ ਇੱਕ ਪਤਾਸਿਆਂ ਦਾ ਡੱਬਾ। ਅਤੇ ਦੀਵਾ ਜਗਾ ਕੇ ਆਈ ਗੁਰਦੁਆਰੇ ਚਾਰ ਨੁੱਕਰਾਂ ਵਾਲਾ ਇੱਕ, ਨਾਲੇ ਖੜੀ ਸ਼ੀਸ਼ੀ ਛੋਟੀ ਜਿਹੀ ਤੇਲ ਵਾਲੀ, ਸਰ੍ਹੋਂ ਦਾ ਤੇਲ। ਅਤੇ ਇਸ ਤਰ੍ਹਾਂ ਰਹੀ ਮੇਰੀ ਦੀਵਾਲੀ। ਤੁਹਾਡੀ ਸਾਰਿਆਂ ਦੀ ਦੀਵਾਲੀ ਕਿਸ ਤਰ੍ਹਾਂ ਰਹੀ? ਧੰਨਵਾਦ ਤੁਸੀਂ ਮੇਰੀ ਲਾਈਵ ਵਿੱਚ ਆਏ। ਅਤੇ ਉੱਥੇ ਲੰਗਰ ਹਾਲ ਵਿੱਚ ਨੰਗੇ ਪੈਰੀਂ ਖਲੋਣ ਨਾਲ ਹੈ ਨਾ ਲਾਈਨ ਦੇ ਵਿੱਚ ਘੰਟਾ ਲੱਗ ਗਿਆ ਲੰਗਰ ਛਕਣ ਨੂੰ। ਤਿੰਨ ਲਾਈਨਾਂ ਸੀਗੀਆਂ ਲੰਗਰ ਵਾਸਤੇ, ਫਿਰ ਵੀ ਘੰਟਾ ਲੱਗ ਗਿਆ। ਲੰਗ ਘੰਟਾ ਲੰਗਰ ਛਕਣ ਵਾਸਤੇ ਲਾਈਨ 'ਚ ਖਲੋਣਾ ਪਿਆ। ਫਿਰ ਉਹ ਫਰਸ਼ ਸੀ ਨਾ ਠਰਿਆ, ਅਤੇ ਕਈ ਤਾਂ ਜੁੱਤੀਆਂ ਪਾ ਕੇ ਚਲੇ ਜਾਂਦੇ। ਮੇਰੀ ਕੋਸ਼ਿਸ਼ ਹੁੰਦੀ ਕਿ ਜੁੱਤੀ ਲਾਹ ਕੇ, ਚੱਪਲਾਂ ਲਾਹ ਕੇ ਲੰਗਰ ਹਾਲ 'ਚ ਜਾਇਆ ਜਾਏ, ਪਰ ਫਰਸ਼ ਬੜਾ ਠਰਿਆ ਹੁੰਦਾ, ਉਹਦੇ ਨਾਲ ਫਿਰ ਸੀਤ ਜਿਹੀ ਚੜ੍ਹ ਜਾਂਦੀ ਹੈ ਪੈਰਾਂ ਨਾਲ ਹੈ ਨਾ। ਅਤੇ ਮੈਨੂੰ ਲੱਗਦਾ ਉਸ ਕਰਕੇ ਮੇਰੀ ਸਿਹਤ ਅੱਜ ਹੋ ਗਈ ਢਿੱਲੀ। ਅਤੇ ਘਰੇ ਸੀਗੇ ਮੇਰੇ ਕੋਲ ਤਾਂ ਦੋ ਤਿੰਨ ਡੈਕੋਰੇਸ਼ਨ ਦੀਆਂ ਹੈਲੋਵੀਨ ਦੀਆਂ, ਉਹਨਾਂ ਨਾਲ ਲਾਈਟਾਂ ਸੀਗੀਆਂ, ਆਪਾਂ ਉਹੀ ਲਾਈਟਾਂ ਲਾਤੀਆਂ। ਅਤੇ ਆਹ ਜਿਸ ਤਰ੍ਹਾਂ ਗੁੱਡਿਆਂ ਦਾ ਨਹੀਂ ਰੰਗ ਹੁੰਦਾ ਇੰਡੀਆ ਵਿੱਚ ਜਦੋਂ ਪਤੰਗਾਂ ਦਾ ਸਮਾਂ ਹੁੰਦਾ, ਉਹ ਰੰਗਾਂ ਦੀ ਹੈਲੋਵੀਨ ਦੇ ਰਾਤ ਨੂੰ ਇਹ ਜਗਾਉਣਗੇ। ਤੇ ਹੁਣ ਇਹਨਾਂ ਨੇ ਬੰਦ ਕੀਤੇ। ਅਤੇ ਵਧੀਆ ਸੀ ਦੀਵਾਲੀ। ਘਰੇ ਦੀਵੇ ਜਗਾਉਣੇ ਸੀਗੇ ਛੋਟੇ ਛੋਟੇ ਵੱਟੀਆਂ ਵੱਟ ਕੇ, ਉਹ ਨਹੀਂ ਜਗਾ ਹੋਏ, ਪਰ ਇੱਕ ਜਗਾ ਦਿੱਤਾ, ਚਲੋ ਓਨਾ ਹੀ ਬਹੁਤ ਆ। ਪਿਛਲੀ ਵਾਰ ਮੇਰੇ ਤੋਂ ਗੁਰਦੁਆਰੇ ਨਹੀਂ ਸੀ ਜਾ ਹੋਇਆ, ਐਤਕੀਂ ਚਲੋ ਮੈਂ ਗੁਰਦੁਆਰੇ ਚਲੇ ਗਈ। ਆਹ ਦਰਖਤ ਦੇ ਕਿੰਨੇ ਸੋਹਣੇ ਪੱਤੇ ਲੱਗਦੇ ਆ, ਬੜੇ ਦਿਲ ਨੂੰ ਛੂੰਹਦੇ ਆ ਜਿਹੜੇ ਪੀਲੇ ਪੀਲੇ ਜਿਹੇ, ਬਹੁਤ ਹੀ ਪਿਆਰੇ ਲੱਗਦੇ ਆ। ਕਿੰਨਾ ਸੋਹਣਾ ਦਰਖਤ। ਵੈਸੇ ਤਾਂ ਸਾਰੇ ਵਧੀਆ, ਪਰ ਕਈ ਕਈ ਤੁਹਾਡੇ ਤੁਹਾਨੂੰ ਜ਼ਿਆਦਾ ਹੀ ਸੋਹਣੇ ਲੱਗਦੇ ਆ। ਵੀ ਦੇਖੋ, ਭੂਤਾਂ ਵਾਲਾ ਦਿਨ ਆਉਣਾ ਹੈਲੋਵੀਨ ਇਕੱਤੀ ਤਰੀਕ ਨੂੰ, ਤੇ ਲੋਕਾਂ ਨੇ, ਬੱਚਿਆਂ ਨੇ, ਵੱਡਿਆਂ ਨੇ, ਨਿੱਕਿਆਂ ਨੇ ਟੌਫੀਆਂ ਲੈਣ ਆਉਣਾ, ਜਿਸ ਤਰ੍ਹਾਂ ਇੰਡੀਆ ਵਿੱਚ ਆਪਾਂ ਲੋਹੜੀ ਲੈਣ ਆਉਂਦੇ ਇਸ ਤਰ੍ਹਾਂ। ਤੇ Hello everyone, how are you guys? Sorry, I was talking in my language, Punjabi, that is my mother tongue. So I, I was talking about what I done yesterday and today. Yeah. Sorry if you guys have a hard time to listen, understand my language, so I explain little bit. If you guys have any question, you can ask me. ਤੇ ਅੱਜ ਕਹਿ ਸਕਦੇ ਆ ਲੇਜ਼ੀ ਡੇ ਮੇਰੇ ਚੱਲਣ ਡਿਆ ਜਾਂ ਸਿਹਤ ਨਹੀਂ ਠੀਕ। ਉੱਥੇ ਤੁਹਾਨੂੰ ਪਤਾ ਗੁਰੂ ਘਰ ਵੀ ਭੁੰਜੇ ਵੀ ਬਹਿਣਾ ਪਿਆ ਕਾਫੀ ਟਾਈਮ, ਤੇ ਗੁਰੂ ਘਰ ਵੀ ਬਹੁਤ ਜ਼ਿਆਦਾ ਸੰਗਤ ਸੀਗੀ, ਲੰਗਰ ਹਾਲ 'ਚ ਵੀ, ਬਾਹਰ ਵੀ। ਐਕਸਕਿਊਜ਼ ਮੀ। ਤੇ ਜਦੋਂ ਆਪਾਂ ਜਦੋਂ ਮੈਂ ਮੱਥਾ ਟੇਕਣਾ ਸੀਗਾ, ਉਦੋਂ ਵੀ ਲਾਈਨ ਦੇ ਵਿੱਚ ਖਲੋਣਾ ਪਿਆ ਘੰਟਾ ਕੁ। ਲਾਈਨਾਂ ਤਾਂ ਉਹਨਾਂ ਨੇ ਮੈਨੂੰ ਲੱਗਦਾ ਚਾਰ ਬਣਾਈਆਂ ਸੀਗੀਆਂ, ਸ਼ਾਇਦ ਬੀਬੀਆਂ ਜ਼ਿਆਦਾ ਸੀਗੀਆਂ ਤੇ ਬੰਦੇ ਥੋੜ੍ਹੇ ਘੱਟ, ਤੇ ਪਰ ਕਾਫੀ ਸੀਗੀ ਸੰਗਤ, ਕਹਿ ਸਕਦੇ ਜਿਸ ਤਰ੍ਹਾਂ ਨਗਰ ਕੀਰਤਨਾਂ ਤੇ ਹੁੰਦੀ ਇੰਨੀ ਸੀਗੀ। Yeah, I hate walking. <laughs> Uh, I don't feel like coming outside from my house. I just stuck in the kitchen for all day. So every day I used to go on YouTube, watch videos, whatever come front, and I work in the kitchen. But today I try to not go on YouTube. You know, it is waste a lot of time, but you know, we have habit. So today I try to listen, like pray, pray stuff, you know. Yeah, it is beautiful weather. It is windy and uh, cloudy. Maybe rain come soon. So today I force myself to walk. I should walk for my health, but I need to stop going on YouTube too much. I watch people's video, whatever is come front on my screen, my phone screen. My neighborhood cutting the tree. Maybe you can hear the noise. I love tree, but when we have to cut, take care, it is very hard. See, the guys is on the top. Now I can check mail. My mailbox is here. ਹੁਣ ਆਪਾਂ ਮੇਲ ਚੈੱਕ ਕਰਦੇ ਹਾਂ। ਆਪਾਂ ਨਹੀਂ, ਮੈਂ।
ਦੇਖਦੇ ਹਾਂ ਕਿੰਨੀਆਂ ਕੁ ਚਿੱਠੀਆਂ ਆਈਆਂ। ਕੂੜਾ ਜੇ ਜ਼ਿਆਦਾ ਹੁੰਦਾ ਆ ਤੇ ਕੰਮ ਵਾਲੇ ਘੱਟ, ਬਿੱਲ ਹੀ ਆਉਣੇ ਹੁੰਦੇ, ਹੋਰ ਕੀ ਆਉਣਾ। ਇੱਕ ਵਾਰ ਆਪਾਂ ਤਿੰਨ ਕੰਮ ਵੀ ਕਰ ਸਕਦੇ ਹਾਂ। ਇੱਕ ਤੇ ਤੁਰਨਾ, ਤੁਰ ਹੋ ਜਾਂਦਾ। ਨੰਬਰ ਦੋ ਆ ਚਿੱਠੀਆਂ ਦੇਖ ਕੇ ਲੈ ਜਾਈਦੀਆਂ ਆ ਡੱਬੇ ਵਿੱਚੋਂ, ਤੇ ਨੰਬਰ ਤਿੰਨ ਲਾਈਵ ਵਿੱਚ ਗੱਲਾਂ ਕਰ ਸਕਦੇ। Yeah. We have a lot of food at church. Kids just came from school because today's Wednesday, they come early. ਨਾ ਚਾਹੁੰਦੇ ਵੀ ਹੋਏ ਮੈਂ ਤੁਹਾਡੇ ਨਾਲ ਗੱਲਾਂ ਕਰਦੇ ਕਰਦਿਆਂ ਗਿਆਰਾਂ ਮਿੰਟ ਤੁਰ ਲਿਆ। ਯੈਸ, ਅੱਜ ਲਈ ਇੰਨਾ ਹੀ ਬਹੁਤ ਆ। ਆਹ ਵੀ ਫੁੱਲ ਕਿੰਨਾ ਸੋਹਣਾ ਲੱਗਦਾ, ਪਤਾ ਨਹੀਂ ਤੁਸੀਂ ਦੇਖ ਸਕਦੇ ਜਾਂ ਨਹੀਂ। ਜਾਮਨੀ ਰੰਗ ਦੇ ਫੁੱਲ ਆ, ਬਹੁਤ ਪਿਆਰਾ ਦਰਖਤ ਲੱਗਦਾ ਮੈਨੂੰ ਦੇਖਣ ਨੂੰ ਹੀ। Everyone, thank you so much for coming in my live. God bless you guys. God give you guys good health. Thanks for comment and likes. So I can't walk anymore because I don't feel good today. So see you guys soon. Take care. Bye bye. This rose looks so pretty. See, I trim all this tree. This took me one hour, more than one hour.
I want cut more. This one is looks tall at this one. And this one is I hate it. It is it is looks pretty, but a lot of work when we had to cut the leaf. Leaf is very hard to cut. See, I cannot cut properly because I just have the shear to cut the thing. I don't know what they call, but I just say shear. I love this kind of roses. I love tree, but I hate when I had, when I have to take care, when I have to cut it.